कि हमारे ड्यूटी पे, वर्क प्लेस के अंदर हमें सेफ्टी चाहिए।
ये सपोर्ट बस चंडीगढ़ का नहीं है, सारे देश में, लाइक दिल्ली, मध्य प्रदेश, उत्तर प्रदेश।
ਕੱਲ੍ਹ ਨੂੰ ਸਾਡੇ ਨਾਲ ਕਿਸੇ ਨਾਲ ਵੀ ਹੋ ਸਕਦਾ, ਅਸੀਂ ਵੀ ਇਕੱਲੇ ਕੰਮ ਕਰ ਰਹੇ ਹਾਂ।
अगर हम घर अपने रिलेटिव्स के अलावा किसी के ऊपर ट्रस्ट कर सकते हैं, वो डॉक्टर्स है, वो हॉस्पिटल्स है।
ਕਲਕੱਤਾ 'ਚ ਉਸ ਹੈਵਾਨ, ਉਸ ਦਰਿੰਦੇ, ਉਸ ਕਾਤਲ ਨੇ ਜੋ ਕੀਤਾ, ਉਸ ਦੇ ਖਿਲਾਫ ਪੂਰੇ ਦੇਸ਼ 'ਚ ਗੁੱਸਾ ਹੈ। ਪੂਰੇ ਦੇਸ਼ 'ਚ ਰੈਜ਼ੀਡੈਂਟ ਡਾਕਟਰ ਦੇਸ਼ ਦੀ ਉਸ ਧੀ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਨੇ, ਸੜਕਾਂ ਤੇ ਉਤਰ ਰਹੇ ਨੇ। ਚੰਡੀਗੜ੍ਹ 'ਚ ਵੀ ਇਸ ਰੋਸ ਦਾ ਅਸਰ ਸਾਫ਼ ਤੌਰ ਤੇ ਵੇਖਣ ਨੂੰ ਮਿਲਿਆ। ਜੀ ਹਾਂ, ਕੋਲਕਾਤਾ 'ਚ ਟ੍ਰੇਨੀ ਡਾਕਟਰ ਦੇ ਰੇਪ ਅਤੇ ਕਤਲ ਨੂੰ ਲੈ ਕੇ ਚੰਡੀਗੜ੍ਹ ਦੇ ਤਿੰਨੇ ਵੱਡੇ ਹਸਪਤਾਲਾਂ, ਚੰਡੀਗੜ੍ਹ PGI, ਸੈਕਟਰ 16 ਤੇ ਸੈਕਟਰ-32 ਦੇ ਰੈਜ਼ੀਡੈਂਟ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ, ਮੁਜ਼ਾਹਰਾ ਕੀਤਾ ਗਿਆ, ਜਿਸ ਦੇ ਚਲਦਿਆਂ OPD ਸੇਵਾਵਾਂ ਠੱਪ ਰਹੀਆਂ, ਮਰੀਜ਼ ਖੱਜਲ ਖੁਆਰ ਹੁੰਦੇ ਨਜ਼ਰ ਆਏ, ਪਰੇਸ਼ਾਨ ਹੁੰਦੇ ਨਜ਼ਰ ਆਏ।
ਤੁਹਾਨੂੰ ਪਤਾ ਨਹੀਂ ਸੀ ਪਹਿਲਾਂ ਵੀ ਇੱਥੇ ਹੜਤਾਲ?
ਕੋਈ ਪਤਾ ਨਹੀਂ ਜੀ, ਅਸੀਂ 400 ਕਿਲੋਮੀਟਰ ਤੋਂ ਆਏ ਆ, ਸਾਨੂੰ ਉਰੇ ਆ ਕੇ ਪਤਾ ਲੱਗਿਆ। ਜੋ ਉੱਪਰ ਗਏ ਆ ਅਸੀਂ ਚਾਰ ਫਲੋਰ ਤੇ, ਉਹ ਤਾਂ ਕਹਿ ਰਹੇ ਵੀ ਸ਼ਨੀਵਾਰ ਕੋ ਆਇਓ ਵੀ ਮਿਲੇਗਾ। ਪੁੱਛ ਗਿੱਛ ਵਾਲੇ ਨੂੰ ਪੁੱਛਿਆ, ਇਹ ਕਹਿੰਦੇ ਸ਼ਨੀਵਾਰ ਕੋ ਕੇ ਪਤਾ ਕਰਿਓ। ਵੀ ਪੁੱਛ ਗਿੱਛ ਵਾਲੇ ਆਪਣੇ ਪੁੱਛਣ ਵਾਸਤੇ ਬਿਠਾਏ ਹੁੰਦੇ ਨੇ ਕਿ ਆਪਣੇ ਕਾਹਦੇ ਵਾਸਤੇ ਬਿਠਾਏ ਨੇ? ਕਾਰਡ ਅੱਜ ਨਵਾਂ ਕਰਵਾਉਣਾ ਸੀ, ਪਹਿਲਾਂ ਪੁਰਾਣਾ ਚੱਲਦਾ ਸੀ।
ਤੁਹਾਡਾ ਵੀ ਨਵਾਂ ਕਾਰਡ ਸੀ, ਤੁਸੀਂ ਵੀ ਬਣਾਉਣਾ ਆਏ ਸੀ?
ਅਸੀਂ ਵੀ ਕਾਰਡ ਬਣਵਾਉਣਾ ਸੀ ਬਾਈ, ਸਾਨੂੰ ਮੈਂ ਪੇਸ਼ੈਂਟ ਹਾਂ, ਪੇਸ਼ੈਂਟ ਹਾਂ ਮੈਂ।
ਚੈੱਕ ਕਰਾਉਣਾ ਸੀ।
ਮੇਰਾ ਸਾਨੂੰ ਕਾਰਡ ਜਵਾਬ ਦੇਤਾ, ਕਹਿੰਦੇ ਮੁੜ ਜਾਓ। ਸਾਨੂੰ ਇੱਥੇ ਹਫਤਾ ਹੋ ਗਿਆ ਬੈਠਿਆਂ ਨੂੰ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਪੰਜਾਬ ਚੋਂ, ਮਾਨਸਾ ਜ਼ਿਲ੍ਹੇ ਚੋਂ।
ਮੈਂ ਆਪਣਾ ਇਲਾਜ ਕਰਾਉਣ ਲਈ ਇੱਥੇ ਆਇਆ ਸੀਗਾ ਸਪਾਈਨ ਕੋਰਡ ਦਾ, ਲੇਕਿਨ ਪਤਾ ਲੱਗਿਆ ਬਾਈ ਨਵੀਂ ਪਰਚੀ ਨਹੀਂ ਬਣ ਰਹੀ, ਜਿਹੜਾ ਕਿ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਆਉਣਾ ਜਾਣਾ। ਘੱਟੋ ਘੱਟ ਇਕੱਲਾ ਬੰਦਾ ਜੇ ਗੱਡੀ ਤੇ ਆਉਂਦਾ, 1000 ਤੋਂ 2000 ਰੁਪਇਆ ਲੱਗ ਜਾਂਦਾ ਹੈ। ਦਿਹਾੜੀ ਟੁੱਟਦੀ, ਫਾਈਨੈਂਸ਼ੀਅਲ ਲਾਸ ਵੱਖਰਾ ਹੈਗਾ। ਲੀਡਰਾਂ ਨੂੰ ਆਪਣਾ ਇਲਾਜ ਕਰਾਉਣ ਮੁਫਤ ਦੇ ਪਤਾ ਨਹੀਂ, ਆਮ ਪਬਲਿਕ ਲਈ ਕੋਈ ਸੁੱਖ ਨਹੀਂ ਹੈਗਾ। ਸਾਰੇ ਲੋਕ ਧੱਕੇ ਖਾ ਰਹੇ ਨੇ।
ਜੀ ਹਾਂ, ਸਾਰੇ ਡਾਕਟਰਾਂ ਵੱਲੋਂ ਆਪੋ ਆਪਣੇ ਕੰਮ ਬੰਦ ਕਰਕੇ ਪਹਿਲਾਂ ਇੱਕ ਪੈਦਲ ਰੋਸ ਮਾਰਚ ਕੱਢਿਆ ਗਿਆ। ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਮੰਗ ਕੀਤੀ ਗਈ ਕਿ ਪੀੜਤਾਂ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ ਤੇ ਸੈਂਟਰਲ ਪ੍ਰੋਟੈਕਸ਼ਨ ਐਕਟ ਲਾਗੂ ਕੀਤਾ ਜਾਵੇ ਤਾਂ ਜੋ ਉਹ ਖੁਦ ਨੂੰ ਮਹਿਫੂਜ਼ ਮਹਿਸੂਸ ਕਰ ਸਕਣ। ਡਾਕਟਰਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਡਾਕਟਰ ਲੋਕਾਂ ਦੀਆਂ ਜਾਨਾਂ ਬਚਾਉਂਦੇ ਨੇ, ਪਰ ਆਖਰ ਡਾਕਟਰਾਂ ਦੀ ਜਾਨ ਦੀ ਰਾਖੀ ਕੌਣ ਕਰੇਗਾ?
ਤਮਾਮ ਰੈਜ਼ੀਡੈਂਟ ਡਾਕਟਰਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਪਹਿਲਾਂ ਬੈਠ ਕੇ ਧਰਨਾ ਦਿੱਤਾ ਗਿਆ ਤੇ ਇਸ ਦੇ ਨਾਲ ਨਾਲ ਹੁਣ ਜਿਹੜਾ ਆ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਪੂਰੀ PGI ਦੇ ਵਿੱਚ, ਜਿੱਥੇ ਕਿ ਅੱਜ ਕੇਵਲ PGI ਦੇ ਡਾਕਟਰ ਨਹੀਂ, ਇਹਨਾਂ ਦੇ ਨਾਲ ਜਿਹੜੇ ਆ ਸੈਕਟਰ 16 ਦੇ ਹਸਪਤਾਲ ਦੇ ਡਾਕਟਰ ਨੇ, 32 ਸੈਕਟਰ ਆ ਜਿਹੜਾ ਉਹਦੇ ਡਾਕਟਰ ਨੇ, ਤਮਾਮ ਜਿਹੜੇ ਡਾਕਟਰਸ ਨੇ ਉਹ ਪ੍ਰੋਟੈਸਟ ਤੇ ਨੇ। ਮੰਗ ਇਹੀ ਹੈ ਕਿ ਇਹਨਾਂ ਨੂੰ ਇਨਸਾਫ ਮਿਲੇ, ਉਸ ਕੁੜੀ ਨੂੰ ਇਨਸਾਫ ਮਿਲੇ ਜਿਸ ਨਾਲ ਰੇਪ ਹੁੰਦਾ, ਉਹਦਾ ਮਰਡਰ ਕੀਤਾ ਜਾਂਦਾ ਹੈ ਕਲਕੱਤੇ ਦੇ ਵਿੱਚ, ਤੇ ਉਸ ਦੇ ਇਨਸਾਫ ਲਈ ਇਹ ਜਿਹੜੇ ਨੇ ਇਸ ਸਮੇਂ ਸੜਕਾਂ ਤੇ ਉਤਰੇ ਹੋਏ ਆ।
ਜਦੋਂ ਤੱਕ ਤੁਹਾਨੂੰ ਦੱਸਿਆ ਨਾ, ਜਦੋਂ ਤੱਕ ਸਾਨੂੰ ਜਸਟਿਸ ਨਹੀਂ ਮਿਲੇਗਾ, ਆਰੋਪੀਆਂ ਨੂੰ ਸਜ਼ਾ ਨਹੀਂ ਮਿਲੇਗੀ ਤੇ ਪ੍ਰਿੰਸੀਪਲ ਰਿਜ਼ਾਈਨ ਨਹੀਂ ਕਰੇਗਾ, ਇਹ ਪ੍ਰੋਟੈਸਟ ਜਾਰੀ ਰਹੇਗਾ ਤੇ ਸਾਰੀ ਇਲੈਕਟਿਵ ਪ੍ਰੋਸੀਜਰਸ ਹੈਗੀਆਂ, ਇਲੈਕਟਿਵ ਓਟੀਜ਼ ਹੈਗੀਆਂ, ਓਪੀਡੀ ਬੰਦ ਰਹੇਗੀ, ਪਰ ਐਮਰਜੈਂਸੀ ਸਰਵਿਸਿਜ਼ ਚੱਲਦੀਆਂ ਰਹਿਣਗੀਆਂ। ਦੇਖੋ, ਆਹ ਸੀਪੀਏ ਐਕਟ 2022 ਚ ਆਇਆ ਸੀਗਾ, ਉਦੋਂ ਇੰਪਲੀਮੈਂਟ ਹਲੇ ਤੱਕ ਨਹੀਂ ਹੋਇਆ। ਉਹਦੇ ਵਿੱਚ ਬਹੁਤ ਸਾਰੇ ਗੱਲਾਂ ਹੈਗੀਆਂ ਜਿਹੜੀਆਂ ਹਲੇ ਤੱਕ ਮੰਨੀਆਂ ਨਹੀਂ ਗਈਆਂ। ਸੋ ਮੇਨਲੀ ਸਾਡੀ ਸੇਫਟੀ ਹੈਗੀ ਹੈ ਕਿ ਅਸੀਂ ਆਪਣੇ ਵਰਕ ਪਲੇਸ ਤੇ ਬਿਲਕੁਲ ਵੀ ਸੇਫ ਨਹੀਂ ਹੈਗੇ।
ਮੈਡੀਕਲ ਪ੍ਰੋਫੈਸ਼ਨ ਇੱਕ ਬਹੁਤ ਹੀ ਨੋਬਲ ਪ੍ਰੋਫੈਸ਼ਨ ਕੰਸੀਡਰ ਕੀਤਾ ਜਾਂਦਾ ਹੈ। ਜੇ ਮੈਡੀਕਲ ਕਾਲਜ ਦੇ ਵਿੱਚ ਇੰਨਾ ਵੱਡਾ ਕ੍ਰਾਈਮ ਹੋ ਸਕਦਾ ਹੈ, that means ਕਿ ਸਾਡੀ ਸੇਫਟੀ ਬਿਲਕੁਲ ਵੀ, ਆਪਾਂ ਬਿਲਕੁਲ ਵੀ ਸੇਫ ਨਹੀਂ ਆ। ਸੋ ਇਸ ਕਰਕੇ ਬਹੁਤ ਹਰ ਜਾਣੇ ਨੂੰ ਸੈਕੰਡ ਥਾਟਸ ਆਣਗੇ ਕਿ ਮੈਡੀਕਲ ਕਾਲਜ ਭੇਜਣਾ ਚਾਹੀਦਾ, ਨਹੀਂ ਭੇਜਣਾ ਚਾਹੀਦਾ। ਸੋ ਇਸ ਟਾਈਮ ਦੀ ਜਿਹੜੀ ਨੀਡ ਆਫ ਆਵਰ ਹੈ, ਉਹ ਸਾਡੀ ਸੇਫਟੀ ਦੇ ਬਾਰੇ ਹੈ। ਇਹ ਸਟ੍ਰਾਈਕ ਸਾਡੀ ਹਾਲੇ ਇਨਡੈਫੀਨਿਟ ਰਹੇਗੀ। ਜਦੋਂ ਤੱਕ ਸਾਡੀਆਂ ਡਿਮਾਂਡਸ ਮੀਟ ਨਹੀਂ ਹੋਣਗੀਆਂ, ਅਸੀਂ ਸਟ੍ਰਾਈਕ ਤੇ ਹੀ ਰਵਾਂਗੇ।
ਜਸਟਿਸ ਵੀ ਤੇ ਮਿਲਣਾ ਚਾਹੀਦਾ ਨਾ। ਕੱਲ੍ਹ ਨੂੰ ਸਾਡੇ ਨਾਲ ਕਿਸੇ ਨਾਲ ਵੀ ਹੋ ਸਕਦਾ। ਅਸੀਂ ਵੀ ਇਕੱਲੇ ਕੰਮ ਕਰ ਰਹੇ ਹਾਂ, ਉੱਪਰ ਨੀਚੇ ਪੂਰੀ ਬਿਲਡਿੰਗ 'ਚ ਜਾਂਦੇ ਹਾਂ। ਇਹ ਤੇ ਨਹੀਂ ਕਿ ਅਸੀਂ ਇੱਕ ਰੂਮ 'ਚ ਹੀ ਕੰਮ ਕਰ ਸਕਦੇ ਹਾਂ। ਪੂਰੇ ਵਾਰਡਸ ਦੇ ਵਿੱਚ ਪੇਸ਼ੈਂਟ ਹੈ, ਅਸੀਂ ਇੱਧਰ ਉੱਧਰ ਜਾਂਦੇ ਹਾਂ। ਸਾਨੂੰ ਵੀ ਰੈਸਟ ਕਰਨ ਨੂੰ ਟਾਈਮ ਚਾਹੀਦਾ ਆ, ਸਾਨੂੰ ਰੈਸਟ ਕਰਨ ਲਈ ਰੂਮਸ ਚਾਹੀਦੇ ਆ।
ਸਾਡੇ ਨਾਲ ਇਸ ਸਮੇਂ ਡਾਕਟਰ ਅਰੋੜਾ ਮੌਜੂਦ ਨੇ, ਜਿਹੜੇ ਕਿ ਓਪੀਡੀ ਦੇ ਹੈੱਡ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਓਪੀਡੀ ਵੀ ਪਰੇਸ਼ਾਨ ਆ, ਕਿਸ ਤਰੀਕੇ ਨਾਲ ਹੁਣ ਮਰੀਜ਼ਾਂ ਨੂੰ ਟੈਕਲ ਕਰਦੇ?
ਦੇਖੀਏ, ਜਿੱਦਾਂ ਤੁਸੀਂ ਕਿਹਾ ਕਿ ਕਈ ਸੇਵਾਵਾਂ ਠੱਪ ਹੈ, ਮੈਂ ਦੱਸਣਾ ਚਾਹੁੰਦਾ ਕਿ ਓਪੀਡੀ 'ਚ ਸਿਰਫ ਸਾਡਾ ਨਵੇਂ ਮਰੀਜ਼ਾਂ ਦਾ ਕਾਰਡ ਨਹੀਂ ਬਣ ਰਿਹਾ, ਬਾਕੀ ਸਾਰੀ ਸੇਵਾਵਾਂ ਸੁਚਾਰੂ ਰੂਪ ਚੱਲਦੀਆਂ ਪਈਆਂ ਨੇ। ਚਾਹੇ ਉਹ ਟੈਸਟ ਹੋਣੇ ਨੇ ਤੇ ਚਾਹੇ ਕਿਸੇ ਦਾ ਐਕਸ-ਰੇ, ਅਲਟਰਾਸਾਊਂਡ ਹੋਣਾ ਹੈ, ਸੀਟੀ ਸਕੈਨ ਹੋਣਾ ਹੈ, ਉਹ ਸਾਰੀ ਚੀਜ਼ਾਂ ਸੁਚਾਰੂ ਰੂਪ ਚੱਲਦੀਆਂ ਪਈਆਂ ਨੇ। ਕਿਉਂਕਿ ਸਾਡੇ ਕੋਲ ਅੱਜ ਥੋੜੀ ਕਮੀ ਸੀਗੀ ਡਾਕਟਰਾਂ ਦੀ, ਇਸ ਕਰਕੇ ਅਸੀਂ ਨਵੇਂ ਕਾਰਡ ਨਹੀਂ ਬਣਾਏ, ਪਰ ਪੁਰਾਣੇ ਮਰੀਜ਼ ਜਿਹੜੇ ਆਏ ਅਸੀਂ ਸਾਰੇ ਦੇਖੇ ਨੇ ਤੇ ਹਲੇ ਅੱਜ ਅਸੀਂ ਅੱਗੇ ਵੀ ਇਹੀ ਕਰਾਂਗੇ ਜਦ ਤੱਕ ਇਹ ਸਟ੍ਰਾਈਕ ਨਹੀਂ ਖੁੱਲਦੀ ਹੈਗੀ।
ਦੱਸ ਦਈਏ ਕਿ ਇਸ ਹੜਤਾਲ ਦੀ ਕਾਲ ਦੇ ਚਲਦਿਆਂ ਚੰਡੀਗੜ੍ਹ PGI ਤੇ ਸੈਕਟਰ 16 ਤੇ ਸੈਕਟਰ 32 ਦੇ ਸਰਕਾਰੀ ਹਸਪਤਾਲਾਂ 'ਚ ਨਵੇਂ ਮਰੀਜ਼ਾਂ ਦੀ ਰਜਿਸਟ੍ਰੇਸ਼ਨ ਨਹੀਂ ਕੀਤੀ ਗਈ, ਨਾ ਹੀ ਨਵੇਂ ਮਰੀਜ਼ਾਂ ਨੂੰ ਚੈੱਕ ਕੀਤਾ ਗਿਆ, ਨਾ ਹੀ ਨਵੇਂ ਮਰੀਜ਼ਾਂ ਦੇ ਨਵੇਂ ਕਾਰਡ ਬਣਾਏ ਗਏ। ਸਿਰਫ ਪੁਰਾਣੇ ਮਰੀਜ਼ਾਂ ਨੂੰ ਕੁਝ ਸਮੇਂ ਦੇ ਲਈ ਚੈੱਕ ਕੀਤਾ ਗਿਆ ਤੇ ਐਮਰਜੈਂਸੀ ਸੇਵਾਵਾਂ ਜਾਰੀ ਰਹੀਆਂ। ਜ਼ਿਕਰੇ ਖਾਸ ਹੈ ਕਿ ਹੜਤਾਲੀ ਰੈਜ਼ੀਡੈਂਟ ਡਾਕਟਰ ਕੋਲਕਾਤਾ 'ਚ ਆਰਜੀ ਕਾਰ ਮੈਡੀਕਲ ਕਾਲਜ 'ਚ ਸਿੱਖਿਆਰਥੀ ਜੂਨੀਅਰ ਡਾਕਟਰ ਦੇ ਨਾਲ ਜਬਰ ਜਨਾਹ ਮਗਰੋਂ ਉਸ ਦੇ ਕਤਲ ਦੇ ਖਿਲਾਫ ਰੋਸ ਮੁਜ਼ਾਹਰਾ ਕਰ ਰਹੇ ਨੇ। ਡਾਕਟਰਾਂ ਦੀ ਮੰਗ ਹੈ ਕਿ ਉਸ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਸ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਦੇਸ਼ 'ਚ ਰੈਜ਼ੀਡੈਂਟ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਣੀ ਚਾਹੀਦੀ ਹੈ। ਸੈਂਟਰਲ ਪ੍ਰੋਟੈਕਸ਼ਨ ਐਕਟ ਲਾਗੂ ਕੀਤਾ ਜਾਣਾ ਚਾਹੀਦਾ ਹੈ। ਵੇਖਣਾ ਹੋਵੇਗਾ ਕਿ ਡਾਕਟਰਾਂ ਦੀਆਂ ਮੰਗਾਂ ਕਦ ਤੱਕ ਪੂਰੀਆਂ ਹੁੰਦੀਆਂ ਨੇ। PTC news ਦੇ ਲਈ ਚੰਡੀਗੜ੍ਹ ਤੋਂ ਜਸਪ੍ਰੀਤ ਆਸ਼ਕ ਦੀ ਰਿਪੋਰਟ।